ਬਾਬਾ, ਪਿਛਲੇ ਦਿਨੀ ਪਿੰਡ ਸਹਿਣਾ ਦੇ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਦਾ ਹਨਾ ਕਤਲ ਹੁੰਦਾ ਗੋਲੀਆਂ ਮਾਰ ਕੇ, ਉਸ ਤੋਂ ਬਾਅਦ ਮੋਰਚਾ ਲੱਗਦਾ ਹੈ, ਧਰਨਾ ਲੱਗਦਾ ਹਨਾ, ਬਹੁਤ ਇਕੱਠ ਹੁੰਦਾ ਤੇ ਅੱਜ ਉਹਨਾਂ ਦਾ ਸੰਸਕਾਰ ਹੈ। ਤੇ ਚਲੋ ਪਰਿਵਾਰ ਨੇ ਪਤਾ ਨਹੀਂ ਕੀ ਸੋਚਿਆ, ਪਰ ਜਿਹੜੇ ਬੰਦੇ ਮੋਰਚੇ 'ਚ ਪਹੁੰਚੇ ਸੀ ਹਨਾ, ਉਹਨਾਂ ਵਿੱਚੋਂ ਕੁਝ ਕੁ ਬੰਦੇ ਪਰਿਵਾਰ ਨੂੰ ਕਹਿ ਰਹੇ ਆ ਜੀ ਇਹਨਾਂ ਨੇ ਪੈਸੇ ਲੈ ਲਏ ਜਾਂ ਇਹ ਦਬਾਅ ਹੇਠਾਂ ਆ ਗਏ। ਸਾਰੀ ਉਹ ਗੇਮ ਨੂੰ ਤੁਸੀਂ ਕਿਵੇਂ ਦੇਖਦੇ ਹੋ, ਕੀ ਸਿਸਟਮ?
ਜਿਹੜਾ ਸਰਪੰਚ ਸੁਖਵਿੰਦਰ ਸਿੰਘ ਦਾ ਕਤਲ ਹੁੰਦਾ ਪਿਛਲੇ ਦਿਨਾਂ 'ਚ ਮੁੰਡੇ ਦਾ ਹਨਾ, ਇੱਕ ਸੰਘਰਸ਼ੀ ਬੰਦਾ ਸੀ ਉਹ।
ਹਾਂਜੀ,
ਜਿੰਨੇ ਵੀ ਸੰਘਰਸ਼ ਹੋਏ ਨੇ ਪਿਛਲੇ 6-7 ਸਾਲਾਂ 'ਚ ਤਕਰੀਬਨ ਉਹ ਹਰੇਕ ਸੰਘਰਸ਼ ਦੇ ਵਿੱਚ ਆਪਦੇ ਇਲਾਕੇ ਵੱਲੋਂ ਮੋਹਰੀ ਹੋ ਕੇ ਲੜਿਆ ਹਨਾ। ਤੇ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਵੀ ਹੁਣ ਗੱਲ ਸੋਸ਼ਲ ਮੀਡੀਆ ਤੇ ਚੱਲ ਰਹੀ ਹੈ, ਉਸ ਨੂੰ ਮੈਂ ਦੱਸ ਦਿੰਦਾ, ਕਈ ਬੰਦੇ ਜਿਹੜੇ ਉਹ 21 ਮੈਂਬਰੀ ਕਮੇਟੀ ਦੇ ਵਿੱਚ ਸੀ, ਜਿਹੜੇ ਸੰਘਰਸ਼ ਕਰਦੇ ਆ ਲੋਕ, ਉਹ 21 ਮੈਂਬਰੀ ਕਮੇਟੀ ਦੇ ਵਿੱਚ ਬੰਦੇ ਸੀਗੇ ਜਿਹੜੇ, ਉਹੀ ਬੰਦੇ ਨੈੱਟ ਦੇ ਉੱਤੇ ਅੱਜ ਦੂਜੇ ਲੋਟ ਪ੍ਰਚਾਰ ਕਰ ਰਹੇ ਆ, ਇਹ ਪਰਿਵਾਰ ਵਿਕ ਗਿਆ। ਸਾਡੀ ਬੇਨਤੀ ਆ ਹੱਥ ਬੰਨ੍ਹ ਕੇ ਲੋਕਾਂ ਨੂੰ ਵੀ ਤੇ ਉਹਨਾਂ ਵੀਰਾਂ ਨੂੰ ਵੀ, ਵੀ ਇੱਕ ਤਾਂ ਤੁਸੀਂ ਇਹੋ ਜਿਹੀਆਂ ਨੈਗੇਟਿਵ ਗੱਲਾਂ ਸਾਂਝੀਆਂ ਕਰਕੇ ਕਿਤੇ ਨਾ ਕਿਤੇ ਸਰਕਾਰ ਦੇ ਪੱਖ 'ਚ ਖੜ ਰਹੇ ਹੋ, ਕਿਉਂਕਿ ਜੇ ਮੰਨ ਲਓ ਅੱਜ ਧਰਨਾ ਸਮਾਪਤ ਹੋ ਗਿਆ, ਉਹਦਾ ਸੰਸਕਾਰ ਹੋ ਗਿਆ, ਤਾਂ ਇਹ ਤਾਂ ਹੈ ਨਹੀਂ ਵੀ ਕੇਸ ਨਿਬੜ ਗਿਆ ਜਾਂ ਕੇਸ ਬਰੀ ਹੋ ਗਿਆ, ਜਾਂ ਜਿਵੇਂ ਪਰਿਵਾਰ ਕਹਿ ਰਿਹਾ ਵੀ ਸਾਨੂੰ ਸ਼ੱਕ ਦੇ ਆਧਾਰ ਤੇ ਸ਼ੱਕ ਹੈ ਵੀ ਇਹਦੇ 'ਚ ਐਮਐਲਏ ਜਾਂ ਸਰਕਾਰ ਇਨਵੋਲਵ ਹੋ ਸਕਦੀ ਹੈ ਹਨਾ। ਅੱਜ ਪਰਿਵਾਰ ਦਾ ਕੋਈ ਵੀ ਸਿਆਸੀ ਕਾਰਨ ਹੋ ਸਕਦਾ, ਕੋਈ ਰਾਜਨੀਤਿਕ ਕਾਰਨ ਹੋ ਸਕਦਾ, ਕੋਈ ਆਰਥਿਕ ਕਾਰਨ ਹੋ ਸਕਦਾ, ਕਿਉਂਕਿ ਉਹ ਬੰਦਾ ਪਰਿਵਾਰ ਦੇ ਵਿੱਚ ਇਕੱਲਾ ਹੀ ਬੰਦਾ ਸੀ ਜਿਹੜਾ ਸਾਰੇ ਪਰਿਵਾਰ ਨੂੰ ਲੀਡ ਕਰਦਾ ਸੀ, ਪਰਿਵਾਰ ਦਾ ਧੁਰਾ ਸੀ। ਇੱਕ ਤਾਂ ਤੁਹਾਡੇ ਪਰਿਵਾਰ ਦਾ ਉਹ ਮੈਂਬਰ ਧੁਰਾ ਤੁਰ ਜੇ। ਉਹਦੇ ਕਤਲ ਹੋਣ ਤੋਂ 3 ਦਿਨ ਪਹਿਲਾਂ ਉਹ ਬਰਨਾਲੇ ਮਾਲ ਦੇ ਵਿੱਚ ਮਿਲਿਆ, ਉੱਥੇ ਆਪਦੇ ਭਤੀਜੇ ਨੂੰ ਉਹ ਫੋਨ ਦਵਾ ਰਿਹਾ ਸੀ ਆਈਫੋਨ ਵਾਲਿਆਂ ਦੇ। ਉਹਦੇ ਭਤੀਜੇ ਨੇ ਬਾਹਰ ਜਾਣਾ, ਜਿੱਦੇ ਉਹਦਾ ਕਤਲ ਹੁੰਦਾ ਉਦੋਂ ਹੀ ਉਹਦੀ ਉਹ ਫੀਸ ਬੈਂਕ ਚੋਂ ਭਰ ਕੇ ਆਇਆ। ਇੱਕ ਤਾਂ ਪਰਿਵਾਰ ਦਾ ਜੀ ਚਲਾ ਗਿਆ, ਦੂਜਾ ਨੰਬਰ ਉਹਨਾਂ ਸਾਹਮਣੇ ਐਡੀ ਵੱਡੀ ਚੁਣੌਤੀ ਆ ਗਈ ਸਰਕਾਰ ਨਾਲ ਲੜਨਾ ਹਨਾ। ਇਹ ਹਰੇਕ ਬੰਦੇ ਦੇ ਗੱਲ ਬੱਸ ਦੀ ਗੱਲ ਨਹੀਂ ਹੁੰਦੀ, ਜ਼ਰੂਰੀ ਨਹੀਂ ਹੁੰਦਾ ਵੀ ਤੁਹਾਡੇ ਪਰਿਵਾਰ ਦੇ ਵਿੱਚ ਸਾਰੇ ਬੰਦੇ ਸੰਘਰਸ਼ੀ ਹੋਣ। ਸੰਘਰਸ਼ੀ ਹਰੇਕ ਪਰਿਵਾਰ ਦੇ ਵਿੱਚੋਂ ਲਗਭਗ ਇੱਕ ਜਾਂ ਦੋ ਬੰਦੇ ਹੀ ਹੁੰਦੇ ਨੇ। ਤੇ ਇਸ ਕਰਕੇ ਪਰਿਵਾਰ ਨੇ ਹੋ ਸਕਦਾ, ਜਿਵੇਂ ਹੁਣ ਮੇਰੀ ਰਿਸ਼ਤੇਦਾਰੀ ਹੈ ਉੱਥੇ, ਮੈਂ ਉਸ ਪਿੰਡ ਵਿਆਹਿਆ, ਜਿਵੇਂ ਮੇਰੀ ਉਹਨਾਂ ਨਾਲ ਗੱਲ ਹੋਈ, ਪਹਿਲਾਂ ਤੋਂ ਜਾਣਦੇ ਸੀ, ਤੇ ਉਵੇਂ ਜਿਵੇਂ ਉਹਨਾਂ ਨੇ ਗੱਲ ਦੱਸੀ ਵੀ ਪਰਸੋਂ ਜਿਹੜੀ ਗੱਲ ਹੋਈ ਸੀ ਪ੍ਰਸ਼ਾਸਨ ਨਾਲ, ਪਰਸੋਂ ਚੌਥੇ ਗੱਲ ਇਹ ਹੋਈ ਸੀ ਵੀ 1 ਕਰੋੜ ਰੁਪਈਆ, 45-40 ਲੱਖ ਜਿਹੜੇ ਫੰਡ ਰਿਲੀਜ਼ ਕਰਨ ਵਾਲੇ ਆ ਤੇ ਨੌਕਰੀ। ਪਰ ਉਹ ਪਰਿਵਾਰ ਨੇ ਜੇ ਵਿਕਣਾ ਹੁੰਦਾ ਤਾਂ ਉਦੋਂ ਹੀ ਉਹ ਹਾਂ ਕਹਿਣ ਦੇ।
ਨੌਕਰੀ ਜਿਵੇਂ ਤੁਸੀਂ ਦੱਸਿਆ ਵੀ ਮੁੰਡੇ ਨੇ ਬਾਹਰ ਜਾਣਾ ਨੌਕਰੀ, ਇਹ ਸੁਖਵਿੰਦਰ ਆਪ ਵਿਆਹਿਆ ਨਹੀਂ ਸੀ?
ਨਾ, ਆਪ ਨਹੀਂ ਸੀ, ਅਨਮੈਰਿਡ ਸੀ ਆਪ। ਜੇ ਉਹਨਾਂ ਨੇ ਕੋਈ ਸਮਝੌਤਾ ਕਰਨਾ ਹੁੰਦਾ ਫਿਰ ਉਹ 21 ਮੈਂਬਰੀ ਕਮੇਟੀ ਨੂੰ ਆ ਕੇ ਕਿਉਂ ਗੱਲ ਦੱਸਦੇ ਹਨਾ? ਹੋ ਸਕਦਾ ਪਰਿਵਾਰ ਤੇ ਕੋਈ ਇਸ ਟਾਈਮ ਜਦੋਂ ਸਰਕਾਰਾਂ ਦੇ ਵਿਰੁੱਧ ਸੰਘਰਸ਼ ਲੜੇ ਜਾਂਦੇ ਆ, ਘੋਲ ਲੜੇ ਜਾਂਦੇ ਆ, ਹੋ ਸਕਦਾ ਪਰਿਵਾਰ ਤੇ ਕੋਈ ਉਦੋਂ ਵੀ ਵੱਡਾ ਪ੍ਰੈਸ਼ਰ ਹੋਵੇ ਹਨਾ। ਬਾਕੀ ਬੰਦਾ ਸੋਚਦਾ ਵੀ ਇੱਕ ਜੀ ਤਾਂ ਆਪਾਂ ਆਪਣੇ ਘਰ ਦਾ ਗਵਾ ਲਿਆ ਯਾਰ, ਆਪਾਂ ਦੂਜੇ ਤਾਂ ਸਰਵਾਈਵ ਕਰਾਂਗੇ ਨਾ, ਕੁਛ ਕਰਾਂਗੇ ਹਨਾ।
ਇਹ ਗੱਲਾਂ ਸਾਰੀਆਂ ਸੋਚਣ ਵਾਲੀਆਂ।
ਹੋ ਸਕਦਾ ਮੌਜੂਦਾ ਸਰਕਾਰ ਦੇ MLA ਦੇ ਖਿਲਾਫ ਆਵਾਜ਼ ਉੱਠ ਰਹੀ ਸੀ ਜਾਂ ਉਠਾ ਰਹੀ ਸੀ, ਹੋ ਸਕਦਾ ਉਹ ਪਰਿਵਾਰ ਸੋਚਦਾ ਵੀ ਯਾਰ ਇੱਥੇ ਤਾਂ ਵੋਟਾਂ ਵਾਲੇ ਆ ਗਏ।
ਮੈਂ ਉਸੇ ਗੱਲ ਤੇ ਆਉਣਾ, ਹੋ ਸਕਦਾ ਜਿਹੜਾ ਧਰਨਾ ਲੱਗਿਆ ਸੀ ਉੱਥੇ, ਜਿਹੜਾ ਮੋਰਚਾ ਲੱਗਿਆ ਸੀ, ਉਹ ਮੋਰਚੇ ਦਾ ਹੋ ਸਕਦਾ ਸਿਆਸੀਕਰਨ ਹੋਣ ਲੱਗ ਜਾਂਦਾ। ਕੱਲ ਨੂੰ ਪਰਿਵਾਰ ਕਿਸੇ ਪਾਸੇ ਵੀ ਨਹੀਂ ਸੀ ਰਹਿਣਾ। ਹੁਣ ਵੀ ਤੁਸੀਂ ਦੇਖੋ ਪਰਿਵਾਰ ਬਹੁਤ ਬੁਰੀ ਸਥਿਤੀ 'ਚ ਫਸ ਗਿਆ ਸੀ। ਜੇ ਉਹ 2-4 ਦਿਨਾਂ 'ਚ ਨਾ ਫੈਸਲਾ ਕਰਦੇ, ਮੋਰਚੇ ਦਾ ਸਿਆਸੀਕਰਨ ਹੋ ਜਾਂਦਾ ਕਿਸੇ ਨਾ ਕਿਸੇ ਰੂਪ 'ਚ, ਤਾਂ ਪਰਿਵਾਰ ਜਵਾਬ ਕੀ ਦਿੰਦਾ?
ਨਹੀਂ, ਇਹ ਸੱਥਰ ਤੇ ਮਾੜੀ ਮੋਟੀਆਂ ਗੱਲਾਂ ਹੋਈਆਂ ਵੀ ਉੱਥੇ ਤਲਖੀ 'ਚ ਇੱਕ ਦੋ ਬੰਦੇ ਹੋਏ ਆ ਵੀ ਤੂੰ ਵੋਟਾਂ ਖਾਤਰ ਆਇਆ, ਮੈਂ ਆਪਦੇ ਭਰਾ ਲਈ ਜਾਨ ਵਾਰ ਦੂੰ।
ਵੋਟਾਂ ਖਾਤਰ ਆਇਆ, ਇਹ ਸਾਰਾ ਕੁਝ, ਹਾਂ, ਉਹ ਭਾਨੇ ਨੇ ਕਿਹਾ ਉੱਥੇ, ਇਹ ਸਾਰਾ ਕੁਝ ਦੇਖਦੀ ਪਰਿਵਾਰ ਨੇ ਫੈਸਲਾ ਲੈਤਾ ਹੈ। ਸੋ ਮੇਰੀ ਤਾਂ ਇਹੀ ਬੇਨਤੀ ਹੈ ਤੇ ਤੁਹਾਡੇ ਮਾਧਿਅਮ ਰਾਹੀਂ ਵੀ ਉਹ ਇੱਕ ਨੇਕ ਰੂਹ ਬੰਦਾ ਸੀ, ਪਿੰਡ ਵਾਸਤੇ, ਆਪਦੇ ਇਲਾਕੇ ਵਾਸਤੇ ਕੁਝ ਕਰਨ ਵਾਲਾ ਬੰਦਾ ਸੀ, ਪੰਜਾਬ ਬਾਰੇ ਸੋਚਣ ਵਾਲਾ ਬੰਦਾ ਸੀ, ਵਰਲਡ ਟੂਰ ਕੀਤਾ ਹੋਇਆ ਸੀ ਉਹ ਬੰਦੇ ਦਾ। ਤੇ ਉਸ ਬੰਦੇ ਦੀ ਯਾਰ ਮਿੱਟੀ ਐ ਨਾ ਪਲੀਤ ਕਰੋ। ਕੱਲ ਤਾਂ ਤੁਸੀਂ ਕਹਿ ਰਹੇ ਸੀ ਉਹ ਬੰਦਾ ਸਾਡਾ ਭਰਾ, ਸੰਘਰਸ਼ੀ ਭਰਾ ਸਾਡਾ, ਤੇ ਅੱਜ ਤੁਸੀਂ ਉਹਦੇ ਪਰਿਵਾਰ ਤੇ ਲਾਂਛਨ ਲਾ ਰਹੇ ਹੋ। ਮੰਨ ਲਾ ਤੂੰ, ਮੈਂ ਤੈਨੂੰ ਤਾਂ ਕਹਾਂ ਭਰਾ, ਤੇ ਤੇਰੇ ਪਰਿਵਾਰ ਦੀ ਮੈਂ ਮਿੱਟੀ ਪੱਟਾਂ। ਯਾਰ ਜੇ ਭਰਾ ਤਾਂ ਚੁੱਪ ਕਰ ਜਾਓ, ਹੋ ਸਕਦਾ ਪਰਿਵਾਰ ਦੀ ਕਿੱਡੀ ਕੁ ਵੱਡੀ ਮਜਬੂਰੀ ਹੋਵੇ, ਹਨਾ?
ਸਹੀ ਹੈ।
ਜਿਹਦਾ ਪੁੱਤ ਦੁਨੀਆ ਤੋਂ ਤੁਰ ਗਿਆ, ਜਿਹੜੀ ਮਾਂ ਦਾ, ਜਿਹੜੀ ਭੈਣ ਦਾ ਭਰਾ ਤੁਰ ਗਿਆ, ਜਿਹੜੇ ਭਾਈ ਦਾ ਭਾਈ ਤੁਰ ਗਿਆ, ਯਾਰ ਉਹਨੇ ਖਬਰਾਂ ਕਿੱਡਾ ਕੁ ਦਿਲ ਤੇ ਪੱਥਰ ਧਰ ਕੇ ਕਿਹਾ ਹੋਊਗਾ ਵੀ ਸਾਰੇ ਆਫਰ ਠੁਕਰਾ ਕੇ ਉਹ ਕਰਿਆ, ਹਨਾ? ਸੋ ਮੇਰੀ ਤਾਂ ਬੇਨਤੀ ਹੈ।
ਇਹ ਬੰਦੇ ਕਹਿ ਰਹੇ ਆ ਜੀ ਪਹਿਲਾਂ ਲੋਕਾਂ ਨੂੰ ਇਕੱਠਾ ਕਰ ਲਿਆ ਜੀ, ਮੋਰਚਾ ਲਵਾ ਲਿਆ, ਮਗਰੋਂ ਮੋਰਚਾ ਜੀ ਆਪੀ ਵੇਚਤਾ ਕਹਿ ਲਓ।
ਵੇਚਤਾ ਜੇ ਯਾਰ ਮੋਰਚਾ ਵੇਚਣਾ ਹੁੰਦਾ ਪਰਿਵਾਰ ਨੇ, ਜਿੱਦੇ ਉਹਨਾਂ ਨੂੰ ਪੈਸਿਆਂ ਦੀ ਆਫਰ ਸੀ ਜਾਂ ਉਦੋਂ ਪਹਿਲਾਂ ਆਫਰਾਂ ਆਈਆਂ,
ਪਹਿਲਾਂ ਵੀ ਤਾਂ ਉਹ ਗੱਲਾਂ ਹੋਈਆਂ ਹੋਣਗੀਆਂ, ਬਹੁਤ ਦਿਨ ਹੋ ਗਏ।
ਜਿੱਦੇ ਸ਼ੁਰੂ ਤੋਂ ਹੀ ਮੋਰਚਾ ਲੱਗਿਆ ਉਦੇ ਤੋਂ ਹੀ ਪ੍ਰਸ਼ਾਸਨਿਕ ਅਧਿਕਾਰੀ ਇੱਕ ਵਿਚੋਲੇ ਦਾ ਕੰਮ ਕਰਦੇ ਹੁੰਦੇ ਆ। ਸਰਕਾਰ ਦੇ ਤੇ ਲੋਕਾਂ ਦੇ ਵਿਚਾਲੇ ਪ੍ਰਸ਼ਾਸਨਿਕ ਅਧਿਕਾਰੀ ਹਮੇਸ਼ਾ ਹੀ ਇੱਕ ਵਿਚੋਲਗਿਰੀ ਦਾ ਕੰਮ ਕਰਦੇ ਆ। ਆਪਾਂ ਕਿਸੇ ਧਰਨੇ ਮੋਰਚੇ ਮੁਜ਼ਾਹਰੇ ਤੇ ਜਾਈਏ, ਕੋਈ SSP ਹੈ, DSP ਹੈ ਜਾਂ ਛੋਟੇ ਰੈਂਕ ਦੇ ਕੋਈ ਅਧਿਕਾਰੀ ਨੇ, SDM ਨੇ, ਉਹ ਸਾਰਾ ਸਿਸਟਮ ਨੂੰ ਸੈੱਟ ਕਰਨ ਵਾਸਤੇ ਇੱਕ ਕੜੀ ਹੁੰਦੇ ਆ। ਹੋ ਸਕਦਾ ਪਹਿਲਾਂ ਵੀ ਉਹਨਾਂ ਤੱਕ ਪਹੁੰਚ ਹੋਈ ਹੋਵੇ, ਹਨਾ? ਵੀ ਮੈਂ ਤਾਂ ਬੇਨਤੀ ਇਹੀ ਕਰਦਾ ਤੁਹਾਡੇ ਮਾਧਿਅਮ ਰਾਹੀਂ, ਨਾ ਕੋਈ ਅਸੀਂ ਸਰਕਾਰ ਦਾ ਪੱਖ ਪੂਰਦੇ ਆ, ਸਮਾਂ ਦੀ ਜਿਹੜੇ ਬੰਦੇ ਅੱਜ ਉਹ ਪਰਿਵਾਰ ਨੂੰ ਮਾੜਾ ਕਹਿ ਰਹੇ ਆ ਵੀ ਮੋਰਚਾ ਵੇਚਤਾ, ਜਾਂ ਇੱਕ ਵੀਰ ਦੀ ਮੈਂ ਸਵੇਰੇ, ਮੈਂ ਉਹਨੂੰ ਜਾਣਦਾ ਤਾਂ ਹੈ ਨਹੀਂ ਕੌਣ ਹੈਗਾ ਨਾਮ ਤੌਰ ਤੇ, ਉਹਦੀ ਵੀਡੀਓ ਆ ਰਹੀ ਸੀ ਕਿ ਸਾਨੂੰ ਲੋਕ ਪੁੱਛਦੇ ਆ। ਨਹੀਂ, ਲੋਕ ਨਹੀਂ ਪੁੱਛਦੇ, ਤੁਸੀਂ ਆਪਦੇ ਆਪ ਹੀ ਦੱਸ ਰਹੇ ਹੋ ਲੋਕਾਂ ਨੂੰ।
ਜੇ ਕੋਈ ਪੁੱਛੋ, ਜੇ ਕੋਈ ਪੁੱਛਦਾ ਉਹਨੂੰ ਦੱਸ ਦਿਓ, ਪਰ ਵੀਡੀਓ ਨਾ ਪਾਓ, ਵੀਡੀਓ ਨਾ
ਉਹਨੂੰ ਦੱਸ ਦਿਓ ਵੀ ਭਾਈ ਪਰਿਵਾਰ ਦੀ ਬਣ ਗਈ। ਤੁਸੀਂ ਵੀਡੀਓ ਪਾ ਰਹੇ ਹੋ ਗਾਹਾਂ ਦੀ ਗਾਹਾਂ, ਉਹ ਸ਼ੇਅਰ ਹੋ ਰਹੀ ਹੈ, ਉਹ ਤਾਂ ਗੱਲ ਸਰਕਾਰ ਦੇ ਫੇਵਰ 'ਚ ਜਾ ਰਹੀ ਹੈ। ਕੱਲ ਨੂੰ ਸਰਕਾਰ ਨੂੰ ਲੋਕ ਜੇ ਸਵਾਲ ਪੁੱਛਣਗੇ, ਮੰਨ ਲਾ MLA ਹੀ ਆਊਗਾ, MLA ਪਿੰਡ ਦੇ ਵਿੱਚ ਹੀ ਆਊ ਜਾਂ ਆਪਦੇ ਇਲਾਕੇ 'ਚ ਆਊਗਾ, ਉਹਨੂੰ ਕੋਈ ਸਵਾਲ ਪੁੱਛੂ, MLA ਕਹੂ ਉੱਥੇ ਤਾਂ ਸਿਆਸੀ ਬੰਦੇ ਇਕੱਠੇ ਹੋਏ ਵੇ ਸੀ, ਆਹ ਪਿਆ ਸਬੂਤ, ਹਨਾ? ਵੀ ਤੁਸੀਂ ਸਰਕਾਰ ਦਾ ਕੰਮ, ਜੁਡੀਸ਼ੀਅਲੀ ਦਾ ਕੰਮ, ਜਿਹੜਾ ਜਾਂਚ ਦਾ ਕੰਮ ਆ ਉਹ ਜੁਡੀਸ਼ੀਅਲੀ ਨੂੰ ਕਰਨ ਦਿਓ, ਪਰਿਵਾਰ ਨੂੰ ਪਰਿਵਾਰ ਦਾ ਕੰਮ ਕਰਨ ਦਿਓ। ਐਡਾ ਵੱਡਾ ਦੁੱਖਾਂ ਦਾ ਪਹਾੜ ਪਰਿਵਾਰ ਤੇ ਟੁੱਟਿਆ, ਉਹਨਾਂ ਨੂੰ ਆਪਦੇ ਪੁੱਤ ਦਾ ਜਿਹੜਾ ਹੈਗਾ ਅੰਤਿਮ ਸੰਸਕਾਰ ਕਰਕੇ ਕਿਰਿਆਕਰਮ ਕਰਨ ਦਿਓ। ਬਾਕੀ ਪਰਿਵਾਰ ਨਾਲ ਤੁਸੀਂ ਮੋਢੇ ਨਾਲ ਮੋਢਾ ਲਾ ਕੇ ਖੜੋ।
ਨਹੀਂ, ਮੰਨ ਲਓ ਮੰਨ ਲਓ ਉੱਥੇ ਜਿਹੜੇ ਦੋਸ਼ ਲੱਗ ਰਹੇ ਸੀ ਜਾਂ ਹੋਰ ਪਿਛਲੇ ਦਿਨੀ ਚਲੋ ਉਹਨਾਂ ਦੀ ਕੰਟਰੋਵਰਸੀ MLA ਸਾਹਿਬ ਨਾਲ ਸੀਗੀ ਹਨਾ, ਤੇ ਫਿਰ ਇੰਨੇ ਦਿਨਾਂ ਦੇ ਵਿੱਚ ਪ੍ਰਸ਼ਾਸਨ ਨੇ ਵੀ ਕੋਈ ਦੇਖਿਆ ਹੋਊ, ਘੋਖ ਪੜਤਾਲ ਕਰੀ ਹੋਊਗੀ ਹਨਾ, ਜਾਂ ਪਰਿਵਾਰ ਨੂੰ ਵੀ ਕਿਤੇ ਉਹਨਾਂ ਨੇ ਜਵਾਬ ਦਿੱਤਾ ਹੋ ਭਾਈ ਵੀ ਸਾਨੂੰ ਕੁਝ ਲੱਗ ਨਹੀਂ ਰਿਹਾ ਜਾਂ ਫੇਰ ਹੀ।
ਹਾਂ ਹਾਂ, ਕੋਈ ਨਾ ਕੋਈ ਤਾਂ ਕਰੀ ਹੋਊ। ਹਾਂ ਹਾਂ, ਲੱਗ ਨਹੀਂ ਰਿਹਾ। ਪਰਿਵਾਰ ਕਿਸੇ ਕਾਰਨ ਕਰਕੇ ਪਿੱਛੇ ਹਟਿਆ ਨਾ।
ਹੂੰ
ਕਈ ਵਾਰੀ ਪਰਿਵਾਰ ਤੇ ਪ੍ਰੈਸ਼ਰ ਹੀ ਇੰਨਾ ਹੁੰਦਾ ਜਦੋਂ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਜਾਂ ਜਿਹਦਾ ਜਵਾਨ ਪੁੱਤ ਮਰਦਾ, ਆਪਾਂ ਆਮ ਹੀ ਕਹਿੰਦੇ ਹੁੰਦੇ ਆ ਬੰਦੇ ਦੇ ਸਾਣ ਮਾਰੇ ਜਾਂਦੇ ਆ, ਹਨਾ।
ਹੂੰ ਹੂੰ ਹੂੰ
ਸੋ ਆਪਣੀ ਤਾਂ ਤੁਹਾਡੇ ਮਾਧਿਅਮ ਰਾਹੀਂ ਇਹੀ ਬੇਨਤੀ ਹੈ ਵੀ ਜੇ ਤੁਸੀਂ ਉਹਨੂੰ ਸੱਚਾ ਭਰਾ ਕਹਿੰਦੇ ਹੋ, ਸੰਘਰਸ਼ੀ ਭਰਾ ਕਹਿੰਦੇ ਹੋ, ਤਾਂ ਘੱਟੋ ਘੱਟ ਹੁਣ ਉਹਦੀ ਮਿੱਟੀ ਪਲੀਤ ਨਾ ਕਰੋ ਯਾਰ, ਉਹ ਪਰਿਵਾਰ ਨਾਲ ਖੜੋ ਜਿਵੇਂ ਵੀ ਖੜ ਸਕਦੇ ਹੋ।
ਹੂੰ ਸੋਨੂੰ ਕੀ ਲੱਗਦਾ, ਸੋਨੂੰ ਕੀ ਲੱਗਦਾ ਉਹ ਜਿਹੜੇ ਬੰਦੇ ਉੱਥੇ ਸਾਰੇ ਪਹੁੰਚੇ ਸੀਗੇ ਮੋਰਚੇ 'ਚ, ਵੱਡੇ ਵੱਡੇ ਇਕੱਠ ਹੁੰਦੇ ਰਹੇ, ਅੱਜ ਸੰਸਕਾਰ ਤੇ ਸਾਰੇ ਪਹੁੰਚਣਗੇ?
ਜਿਹੜੇ ਹਿਸਾਬ ਨਾਲ ਪਿਛਲੇ ਕੱਲ ਤੋਂ ਲੈ ਕੇ ਆਹ ਸਿਸਟਮ ਦੇਖ ਰਹੇ ਆ ਫੇਸਬੁੱਕ ਵਾਲਾ, ਆਸ ਤਾਂ ਹੈ ਨਹੀਂ ਵੀ ਪਹੁੰਚਣਗੇ ਸਾਰੇ।
ਹੂੰ
ਚਲੋ ਆਪਾਂ ਤਾਂ ਕਹਿੰਦੇ ਪਹੁੰਚਣ ਸਾਰੇ ਬੰਦੇ, ਸਾਰਿਆਂ ਦੀ ਫਰਜ਼ ਬਣਦਾ, ਹਨਾ, ਕਿਉਂਕਿ ਇੱਕ ਯੋਧਾ ਬੰਦਾ ਸੀ, ਉਹ ਸੰਘਰਸ਼ੀ ਬੰਦਾ ਸੀ।
ਹੂੰ ਜਦੋਂ ਮੂੰਹ 'ਚ ਤੁਸੀਂ ਪਬਲਿਕਲੀ ਭਰਾ ਕਹਿਤਾ ਕਿਸੇ ਨੂੰ, ਹਾਂ,
ਭਰਾ ਕਹਿਤਾ, ਫਿਰ ਤੁਹਾਡਾ ਉਹਦੇ ਪਰਿਵਾਰ ਨਾਲ ਕੀ ਰੋਸ ਹੋ ਗਿਆ? ਫਿਰ ਤਾਂ ਜੋ ਪਰਿਵਾਰ ਨੇ ਫੈਸਲਾ ਲੈ ਲਿਆ ਤਾਂ ਉਹ ਸਿਰ ਮੱਥੇ ਕਬੂਲ ਕਰੋ।
ਹੂੰ ਜ਼ਰੂਰੀ ਨਹੀਂ ਸਾਰਾ ਪਰਿਵਾਰ ਉਹਦੇ ਵਰਗਾ ਹੋਵੇ, ਉਹਦੇ ਵਰਗਾ ਸੁਭਾਅ ਹੋਵੇ।
ਹਾਂ, ਉਹਦੇ ਵਰਗਾ ਸੁਭਾਅ ਹੋਵੇ।
ਹੂੰ ਪਰਿਵਾਰ ਦੇ ਵਿੱਚ ਤਾਂ ਸਾਰੇ ਤਰ੍ਹਾਂ ਦੇ ਬੰਦੇ ਹੁੰਦੇ ਆ।
ਹਾਂ ਹਾਂ, ਬਾਕੀ ਜਿਹੜੀ ਕਮੇਟੀ ਬਣੀ ਹੈ, ਕਮੇਟੀ ਦੇ ਵਿੱਚ ਸਾਰੇ ਬੰਦੇ ਨਾਨ ਪੋਲੀਟੀਕਲ ਹੀ ਨਹੀਂ ਸੀ ਆਪਾਂ ਕਹੀਏ, ਕਿਤੇ ਨਾ ਕਿਤੇ ਉਹ ਬੰਦੇ ਸੀ ਜਿਹੜੇ ਆਉਣ ਵਾਲੇ ਟਾਈਮ 'ਚ ਚੋਣਾਂ ਲੜਨ ਦੀ ਮਨਸ਼ਾ ਰੱਖਦੇ ਆ ਜਾਂ ਪਹਿਲਾਂ ਲੜ ਚੁੱਕੇ ਨੇ,
ਤੇ ਹੂੰ ਹਾਂ, ਕਈ ਬੰਦੇ ਐਲਾਨ ਵੀ ਕਰ ਚੁੱਕੇ ਆ, ਹਾਂ ਵੀ ਭਾਈ ਮੈਂ ਲੜੂੰਗਾ।
ਕਈ ਬੰਦੇ ਐਲਾਨ ਕਰ ਚੁੱਕੇ ਆ।
ਹਾਂ
ਹਾਂ, ਉਸ ਕਰਕੇ ਪਰਿਵਾਰ ਸਾਰੇ ਪੱਖਾਂ ਤੋਂ ਦੇਖ ਕੇ ਹੀ ਪਰਿਵਾਰ ਨੇ ਫੈਸਲਾ ਲਿੱਤਾ।
ਯਾਰ ਕੋਈ ਬਾਬਾ ਗਰੀਬ ਹੈ, ਅਮੀਰ ਆ, ਛੇਤੀ ਛੇਤੀ ਆਪਦਾ ਪੁੱਤ ਵੇਚਣਾ ਨਹੀਂ ਚਾਹੁੰਦਾ, ਜਾਂ ਕੋਈ ਵੀ ਉਹ ਤੋਂ ਕੋਈ ਹੋਰ ਦੂਜਾ ਬੰਦਾ ਲਾਹਾ ਲਏ ਨਾ ਕੋਈ ਆਏ ਉਹਨੂੰ ਖੁੱਲਾ ਛੱਡ ਸਕਦਾ ਹਨਾ।
ਨਹੀਂ ਨਹੀਂ ਚਾਹੁੰਦਾ, ਨਹੀਂ ਚਾਹੁੰਦਾ। ਹਾਂ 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 ਹਾਂ, ਨਾ ਨਾ ਨਾ,
ਤੇ ਨਾ ਬਾਕੀ ਦੇਖੋ ਕੀ ਪਤਾ, ਬਾਕੀ ਉਹ ਆਪ ਵਿਆਹਿਆ ਨਹੀਂ ਸੀ, ਭਤੀਜੇ ਨੇ ਬਾਹਰ ਜਾਣਾ, ਕੀ ਕਹਿੰਦਾ ਕੌਣ ਕਿੱਥੇ ਹਨਾ, ਬਾਕੀ ਮੌਕੇ ਦੀ ਸਰਕਾਰ ਨਾਲ।
ਹਾਂ, ਬਾਹਰ ਜਾਣਾ ਹੈ। ਹਾਂ, 100 ਤਰ੍ਹਾਂ ਦੀਆਂ ਮਜਬੂਰੀਆਂ ਹੁੰਦੀਆਂ ਯਾਰ, ਇਹ ਗੱਲਾਂ ਕਹਿਣੀਆਂ ਸੌਖੀਆਂ, ਦੂਜੇ ਬੰਦੇ ਨੂੰ ਕਹਿਣਾ ਸੌਖਾ ਹੈ, ਜਿਹਦੇ ਤੇ ਬੀਤਦੀ ਆ ਉਹਨੂੰ ਪਤਾ ਵੀ ਕੀ ਬੀਤਦੀ ਆ, ਹਨਾ।
ਹੂੰ ਹੂੰ ਸਹੀ ਗੱਲ ਆ ਬਾਬਾ ਜੀ, ਧੰਨਵਾਦ ਜੀ।
ਧੰਨਵਾਦ ਵੀ ਸਾਰਿਆਂ ਦਾ।